ਚੱਲ ਮੱਝਾਂ ਦਾ ਕੰਮ ਮੁੱਕ ਗਿਆ ਈ, ਨਵ੍ਹਾਲਤੀਆਂ ਤੇ।
ਨਵਾ ਲਏ ਗਏ ਡੰਗਰ?
ਆਹੋ, ਨਵ੍ਹਾਲ ਤੇ ਆ, ਮੈਂ ਕਿਹਾ ਹੁਣ ਪੱਠੇ ਪੁੱਠੇ ਪਾ ਦਿੰਦੇ ਆ ਬਾਅਦ ਚ।
ਚੱਲ ਧੁੱਪ ਧੱਪ ਲੱਗੀ ਸੀ ਤੇ ਨਵਾ ਲਏ ਗਏ ਤੇ ਚੰਗਾ, ਸਿਆਲ ਵਿੱਚ ਤੇ ਇਦਾਂ ਹੀ ਸਾਰਾ ਲੰਘ ਗਿਆ ਵਾ।
ਓਏ ਆਹੋ।
ਬਣਾਵਾਂ ਘੁੱਟ ਚਾਹ ਤੁਹਾਡੇ ਲਈ?
ਚਾਹ ਵੀ ਪੀਂਦੇ ਆ।
ਹਾਂ।
ਤੇ ਉਹ ਮੇਰੀ ਗੱਲ ਸੁਣ, ਦਲਜਿੰਦਰ ਦੀ ਮੰਮੀ ਆਈ ਸੀ ਤੇ ਤੂੰ ਉਹਨੂੰ ਮਿਲ ਮਲ ਲੈਣਾ ਸੀ।
ਮੈਂ ਉਹਨੂੰ ਕੀ ਮਿਲਣਾ ਸੀ? ਉਹ ਜੋ ਅੰਦਰ ਵੜ ਕੇ ਬੈਠੀ ਆ, ਉਹ ਬਾਹਰ ਇੱਥੇ ਬਰਾਂਡੇ ਵਿੱਚ ਬਹਿੰਦੀ ਤੇ ਮੈਂ ਵੀ ਉਹਨੂੰ ਮਿਲਦੀ। ਉਹਨੇ ਚੂੜਾ ਪਾਇਆ ਵਾ ਵੀ ਮੈਂ ਅੰਦਰ ਜਾਵਾਂ ਮਿਲਣ ਉਹਨੂੰ? ਮੇਰੇ ਕੋਲ ਨਹੀਂ ਜਾਇਆ ਜਾਂਦਾ, ਨਾ ਮੈਂ ਜਾਣਾ ਜੇ।
ਉਹ ਤੇ ਸਾਡੇ ਘਰ ਆਈ ਆ ਤੇ ਤੂੰ ਹੀ ਮਿਲਣ ਜਾਣਾ ਉਹਨੂੰ।
ਜਦੋਂ ਧੀ ਉਹਦੀ ਵੱਖਰੀ ਹੋ ਗਈ, ਉਧਰ ਵਾਲੇ ਪਾਸੇ ਦਾ ਦਰਵਾਜ਼ਾ ਉਹਨੇ ਬੰਦ ਕਰ ਲਿਆ ਤੇ ਮੈਂ ਐਵੇਂ ਜਾਂਦੀ ਫਿਰਾਂ? ਮੈਨੂੰ ਕੋਈ ਲੋੜ ਨਹੀਂ ਮਿਲਣ ਦੀ।
ਤੂੰ ਉਹਦੇ ਮੂੰਹ ਨੂੰ ਜਾਣਾ ਵਾ।
ਤੇ ਉਹਨੇ ਕਿਹੜੀਆਂ ਸਵਾਦ ਦੀਆਂ ਗੱਲਾਂ ਕੀਤੀਆਂ? ਜ਼ਬਾਨ ਤੇ ਉਹਦੀ ਵੀ ਏਡੀ ਲੰਮੀ ਸੀਗੀ, ਕਿੱਦਾਂ ਗੱਲਾਂ ਕਰਦੀ ਹੁੰਦੀ ਸੀ।
ਉਹ ਚੱਲ ਸਤਿ ਸ੍ਰੀ ਅਕਾਲ ਬੁਲਾਉਣ ਚ ਕੀ ਹਰਜ ਵਾ? ਸਤਿ ਸ੍ਰੀ ਅਕਾਲ।
ਮੈਂ ਨਹੀਂ ਜਾਣਾ, ਐਵੇਂ ਨਾ ਮੈਨੂੰ ਬਾਰ-ਬਾਰ ਇੱਕੋ ਗੱਲ ਕਹੀ ਜਾਓ। ਨਾਲੇ ਕੀ ਪਤਾ ਉੱਥੇ ਲੜ ਘੁਲ ਕੇ ਨਹੀਂ ਆਈ, ਪਾਟੀ ਜਿਹੀ ਚੁੰਨੀ ਲਈ ਆ ਸਿਰ ਤੇ। ਐਦਾਂ ਆਉਂਦਾ ਬੰਦਾ ਵਾਂਢੇ ਕੁੜਮਾਂ ਦੇ ਪਿੰਡ?
ਕੱਪੜੇ ਨਹੀਂ ਚੰਗੇ ਪਾਏ?
ਚੱਪਲ ਪਾਈ ਪੈਰੀਂ ਤੇ ਕਾਟਨ ਦੀ ਚੁੰਨੀ ਲਈ। ਇੱਥੇ 100 ਜਾਣੇ ਨੇ ਵੇਖਿਆ ਹੋਣਾ ਵਾ।
ਉਹ ਚੱਲ ਯਾਰ, ਭਾਵੇਂ ਲੜ ਘੁਲ ਕੇ ਆਈ ਆ, ਜਿੱਦਾਂ ਮਰਜ਼ੀ ਆ, ਤੂੰ ਸਤਿ ਸ੍ਰੀ ਅਕਾਲ ਹੀ ਬੁਲਾਉਣੀ ਆ, ਤੂੰ ਉਹਨੂੰ ਕੀ ਕਹਿਣਾ ਵਾ?
ਮੈਂ ਨਹੀਂ ਕਿਸੇ ਨੂੰ ਬੁਲਾਉਣੀ, ਇੱਥੇ ਬਾਹਰ ਆਊਗੀ ਨਾ ਤੇ ਬੁਲਾ ਲੂੰਗੀ, ਅੰਦਰ ਨਹੀਂ ਜੇ ਮੈਂ ਜਾਣਾ। ਜਦੋਂ ਹੋਈ ਵੱਖ ਗਈ, ਕਮਰਾ ਉਹਦਾ ਵੱਖ, ਰਸੋਈ ਉਹਦੀ ਵੱਖ, ਮੈਂ ਐਵੇਂ ਭੱਜੀ ਫਿਰਾਂ ਉਹਦੇ ਅੰਦਰ?
ਚੱਲ ਮਰਜ਼ੀ ਆਪਣੀ ਵੇਖ ਲੈ, ਮੈਂ ਤਾਂ ਤੈਨੂੰ ਕਹਿੰਦਾ ਸੀ ਜਾ ਹੋ ਆਉਂਦੀ।
ਲਵਲੀ ਨੂੰ ਮੈਂ ਕੱਲ ਫੋਨ ਕੀਤਾ ਸੀ।
ਅੱਛਾ।
ਅੱਜ ਵੱਲੋਂ ਕਹਿੰਦਾ ਸੀ ਵੀ ਮੈਂ ਆਊਂਗਾ, ਤੇ ਕੋਈ ਗੱਲ ਨਹੀਂ, ਆਉਂਦਾ ਨਾ ਤਾਂ ਸਾਰੀ ਗੱਲ ਕਰ ਲੈਨੀ ਆ, ਤੇ ਫੇਰ ਮਿਲਣ ਜਾਊਂਗੀ ਨਾਲੇ, ਤੇ ਨਾਲੇ ਪੁੱਛੂੰਗੀ ਵੀ ਰਾਜੀ ਬਾਜੀ ਆਈ ਆ।
ਨਹੀਂ ਤੇ ਉਹ ਆਪਣੀ ਮਾਂ ਦੇ ਹੁੰਦਿਆਂ ਦੱਸੂਗਾ ਗੱਲਾਂ ਤੈਨੂੰ ਆਪਣੀਆਂ?
ਉਹਨੇ ਮਾਂ ਵੱਲ ਜਾਣਾ ਪਹਿਲਾਂ, ਉਹਨੇ ਇੱਧਰ ਹੀ ਆਉਣਾ ਵਾ।
ਤੇ ਜੇ ਉਹਦੀ ਭੈਣ ਮਿਲ ਪਈ ਗਾਲਲੇ ਪਾਸੇ?
ਭੈਣ ਨਾਲ ਤੇ ਬੜੀ ਸੁਲਾ ਵਾ, ਤੇ ਭੈਣ ਮਿਲ ਪਈ ਤੇ ਭੈਣ ਦੇ ਆਖੇ ਉਹਨੇ ਅੰਦਰ ਚਲ ਜਾਣਾ ਵਾ। ਭੈਣ ਸੋਹਣੇ ਕੰਮ ਚ ਕਰਕੇ ਆਈ ਉਹਦੇ ਨਾਲ। ਐਵੇਂ ਨਾ ਹਾਂ ਗੱਲਾਂ ਮਾਰੀ ਜਾਓ, ਬਹੋ, ਕੱਪ ਚਾਹ ਬਣਾ ਕੇ ਲਿਆਉਂਦੀ ਆ, ਚਾਹ ਪੀਓ, ਥੱਕੇ ਜੇ, ਹੋਰ ਹੀ ਗੱਲਾਂ ਡਹਿ ਪਏ ਕਰਨ।
ਵੀ ਦੱਸ, ਜੇ ਉਹ ਆਈ ਆ ਤੇ ਸਤਿ ਸ੍ਰੀ ਅਕਾਲ ਬੁਲਾਉਣ ਦੀ ਕਿਹੜੀ ਹਰਜ ਵਾ? ਵੀ ਜਾ ਕੇ ਤੂੰ ਅੰਦਰ ਕੇ ਸਤਿ ਸ੍ਰੀ ਅਕਾਲ ਹੀ ਕਹਿਣੀ ਆ। ਆਕੜੀ ਆ ਨਾ ਜਨਾਨੀਆਂ ਵਾਲੀ।
ਖਾ ਲਈ ਆ ਮੰਮੀ?
ਆਹ, ਖਾ ਲਈ ਰੋਟੀ ਮੈਂ।
ਚੱਲ ਚੰਗਾ ਹੋਇਆ, ਖਾਧੀ ਗਈ।
ਵੇਖ ਲਾ ਹੁਣ ਉਹਨਾਂ ਦਾ ਹਾਲ, ਕਿਤੇ ਫੋਨ ਕਰਕੇ ਵੀ ਨਹੀਂ ਇੱਕ ਵਾਰੀ ਪੁੱਛਿਆ ਕਿ ਮੰਮੀ ਕਿੱਥੇ ਗਈ ਆ, ਕਿੱਧਰ ਨੂੰ ਗਈ ਆ, ਕਿ ਕਿਹੜੇ ਥਾਂ ਚੱਲ ਗਈ ਆ, ਮਰੀ ਆ ਜਾ ਕੇ।
ਉਹੀ ਤੇ ਮੈਂ ਆਖਣ ਡਈ ਵੀ ਫੋਨ ਕਰਕੇ ਪਤਾ ਤੇ ਕਰਨਾ ਚਾਹੀਦਾ ਸੀ ਨਾ ਵੀ ਮੇਰੇ ਕੋਲ ਆਈ ਆ ਜਾਂ ਮਾਮੇ ਪਿੰਡ ਗਈ ਆ, ਕਿੱਥੇ ਗਈ ਆ, ਵੀ ਹੈਗੀ ਵੀ ਆ ਕਿ ਹੈ ਨਹੀਂ ਗੀ।
ਫਰਜ਼ ਤੇ ਬਣਦਾ ਹੀ ਆ ਨਾ ਇਹਨਾਂ ਦਾ।
ਉਹਨਾਂ ਨੇ ਤੇ ਬਿਲਕੁਲ ਹੀ ਇਉਂ ਕੀਤਾ ਵਾ ਵੀ ਜਿੱਦਾਂ ਕਿਤੇ ਮਰ ਹੀ ਗਈ ਹੁੰਦੀ ਉਹਨਾਂ ਵਾਸਤੇ ਤੇ।
ਉਹਨਾਂ ਦੇ ਵਾਸਤੇ ਤਾਂ ਮਰ ਗਈ ਆ।
ਉਹੋ ਹੀ।
ਹਾਂ।
ਮੇਰਾ ਤੇ ਇਰਾਦਾ ਵਾ, ਕੱਲ ਦਾ ਦਿਨ ਤੇ ਗਿਆ ਵਾ ਲੰਘ, ਤੇ ਅੱਜ ਜਾਵਾਂ ਨਾ ਮੈਂ, ਜਾ ਕੇ ਤੇ ਕਰਕੇ ਆਵਾਂ ਉਹਨਾਂ ਦੀ ਕੁੱਤੇ ਖਾਣੀ।
ਕੀ ਕਰਨਾ ਉਹਨਾਂ ਨੂੰ ਕਹਿ ਕੇ, ਉਹਨਾਂ ਨੂੰ ਨੀ ਲੱਗਦੀ ਮਾਸਾ ਵੀ।
ਲੱਗਦੀ ਕਿਉਂ ਨਹੀਂ ਗੀ?
ਨਹੀਂ ਲੱਗਣੀ ਉਹਨਾਂ ਨੂੰ, ਵੇਖ ਲਈਂ।
ਮੈਂ ਜਾਨੀ ਆ ਨਾ।
ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਆਖਦੀ, ਉਸ ਤਰ੍ਹਾਂ ਉਸ ਤਰ੍ਹਾਂ ਮਗਰ ਲੱਗਾ ਵਾ ਤੇ ਚੱਲ ਉਹ ਤੁਰਿਆ ਵਾ।
ਤੇ ਮੇਰਾ ਤੇ ਇਰਾਦਾ ਦੋਵੇਂ ਜਣੀਆਂ ਚੱਲੀਏ, ਨਾਲੇ ਮੈਂ ਤੈਨੂੰ ਛੱਡ ਆਉਣੀ ਆ ਤੇ ਨਾਲੇ ਮੈਂ ਗੱਲ ਕਰ ਆਉਣੀ।
ਮੈਂ ਨਹੀਂ, ਸਿੱਧੀ ਜਿਹੀ, ਮੈਂ ਨਹੀਂ ਉੱਥੇ ਜਾਣਾ।
ਹਾਏ ਹਾਏ ਮੰਮੀ, ਘਰ ਹੀ ਕੰਮ ਆਉਣਾ ਵਾ।
ਨਾ, ਇਹ ਮੈਂ ਕਿਤੇ ਗੁਰਦੁਆਰੇ ਜਾਣਾ ਚੰਗਾ ਵਾ, ਇਹ ਤੇ ਉੱਧਰ ਉੱਥੇ ਨਹੀਂ ਮੈਂ ਜਾਣਾ।
ਉਹ ਮੰਮੀ, ਐਵੇਂ ਇੱਥੇ ਵੀ ਗੱਲਾਂ ਕਰਾਏਂਗੀ, ਉੱਥੇ ਵੀ ਕਰਾਏਂਗੀ, ਕੋਈ ਫਾਇਦਾ ਪੈਣਾ?
ਨਹੀਂ, ਜਾਣਾ ਮੈਂ ਹੁਣ ਕਿੱਥੇ ਆ? ਮੇਰੇ ਹੁਣ ਡੇਰੇ ਇੱਥੇ ਲੱਗਣੇ ਨੇ ਤੇਰੇ ਘਰ ਹੀ। ਤੂੰ ਵੀ ਹੁਣ ਅੱਡ ਬਾਰੀ ਆ ਨਾ ਉਹਨਾਂ ਨਾਲੋਂ।
ਉਹ ਮੰਮੀ, ਹੈਗੀ ਤੇ ਮੈਂ ਅੱਡ ਬਾਰੀ ਆ ਭਾਵੇਂ, ਇੱਕ ਤੇ ਕਮਰਾ ਦਿੱਤਾ ਉਹਨਾਂ ਨੇ ਮੈਨੂੰ।
ਤੇ ਜਿੱਥੇ ਤੂੰ ਰਹੀ ਉੱਥੇ ਮੈਂ ਰਹਿੰਦੀ।
ਵੀ ਕੰਧਾਂ ਨਾਲ ਲੱਗ ਲੱਗ ਕੇ ਤੇ ਉਹਨਾਂ ਨੇ ਸੁਣਿਆ ਕਰਨਾ ਵਾ।
ਤੇ ਸੁਣਦੇ ਰਹਿਣ, ਸੁਣਦੇ ਆ ਤੇ।
ਨਹੀਂ ਮੰਮੀ, ਚੰਗੇ ਨਹੀਂ ਲੱਗੀਦਾ ਏਦਾਂ। ਮੇਰਾ ਇਰਾਦਾ ਇੱਕ ਵਾਰੀ ਚੱਲੀਏ, ਉਹਨਾਂ ਨਾਲ ਗੱਲ ਤੇ ਕਰਕੇ ਆਈਏ।
ਗੱਲ ਕਰਨੀ ਕੀ ਹੈ? ਗੱਲ ਉਹਨਾਂ ਕਰਨੀ ਨਹੀਂ ਸਿੱਧੀ ਸਾਡੇ ਨਾਲ ਤੇ।
ਤੇ ਨਾ ਕਰਨਗੇ ਸਿੱਧੀ ਤੇ ਅਸੀਂ ਗਾੜੀਓਂ ਸਿੱਧੀ ਕਰਨੀ ਉਹਨਾਂ ਨਾਲ? ਜਿੱਦਾਂ ਉਹ ਗੱਲ ਕਰਨਗੇ ਅਸੀਂ ਵੀ ਉਦਾਂ ਦਾ ਜਵਾਬ ਦੇ ਦਾਂਗੇ।
ਜਦੋਂ ਉਹਨਾਂ ਨੇ ਘਰੋਂ ਹੀ ਕੱਢ ਦਿੱਤਾ ਬਾਹਰ, ਉਹਨਾਂ ਝੋਲਾ ਮਾਰਿਆ, ਝੋਲਾ ਮੇਰਾ ਬਾਹਰ ਚੁੱਕ ਕੇ, ਤੇ ਮੈਂ ਕੀ ਕਰਨਾ?
ਇੱਕ ਝੋਲੇ 'ਚ ਤੇਰਾ ਸਾਰਾ ਸਮਾਨ ਆ ਗਿਆ ਸੀ, ਭਰਿਆ ਘਰ ਤੂੰ ਛੱਡ ਕੇ ਤੇ ਆ ਗਈ।
ਨਹੀਂ, ਮੈਂ ਉਹ ਘਰ ਨਹੀਂ ਵੜਨਾ, ਭਾਵੇਂ ਜੋ ਮਰਜ਼ੀ ਵੀ ਹੋ ਜਾਏ। ਮੈਂ ਇੱਥੇ ਰਹਿਣਾ, ਤੇਰੇ ਕੋਲ ਮੈਨੂੰ ਮਨਜ਼ੂਰ ਆ।
ਚੱਲ ਮੈਂ ਛੱਡ ਕੇ ਆਵਾਂ ਭਾਂਡੇ।
ਭਾਂਡੇ ਛੱਡਣ ਤੂੰ ਫੇਰ ਜਾ, ਮੇਰੀ ਸੁਣ ਪਹਿਲਾਂ ਗੱਲ। ਤੇ ਜਿਹੜੇ ਪੈਸੇ ਆ ਉਹ ਮੈਨੂੰ ਵੀ ਦੇ ਵਿੱਚੋਂ ਉਹਦੇ।
ਉਹ ਮੰਮੀ, ਪੈਸੇ ਇੱਥੇ ਹੀ ਰਹਿਣੇ ਆ, ਪੈਸੇ ਕਿੱਥੇ ਚਲ ਜਾਣੇ ਆ?
ਨਹੀਂ, ਭਾਵੇਂ ਇੱਥੇ ਰਹਿਣੇ, ਤੂੰ ਮੈਨੂੰ ਅੱਧ ਵੰਡ ਕੇ ਤੇ ਮੈਨੂੰ ਦੇ ਪਹਿਲਾਂ ਉਹਨਾਂ ਦਾ।
ਮੰਮੀ, ਉਹਨਾਂ ਦੀ ਮੈਂ FD ਕਰਾਈ ਆ, ਜੇ ਹੁਣ ਉਹ ਤੁੜਵਾਤੀ ਨਾ ਤੇ ਮਿਲਣਾ ਕੱਖ ਨਹੀਂ ਓ।
ਨਾ ਮਿਲੇ ਕੁਛ ਵੀ, ਤੂੰ
ਤੇ ਕੋਈ ਗੱਲ ਨਹੀਂ, ਤੂੰ ਹੋ ਲੈਣ ਦੇ ਪੂਰੀ ਤੇ ਮੁੜ ਕੇ ਮੈਂ ਦੇ ਹੀ ਦੇਣੇ ਆ।
ਤੂੰ ਦੇ ਮੈਨੂੰ, ਮੈਂ ਫਿਰ ਜਿੱਥੇ ਮਰਜ਼ੀ ਰੋਟੀ ਬਹਿ ਕੇ ਖਾ ਲਾਂ, ਤੂੰ ਮੇਰੇ ਪੈਸੇ ਅੱਧੇ ਵੰਡ ਕੇ ਦੇ ਮੈਨੂੰ।
ਲੈ ਮੰਮੀ, ਤੂੰ ਤੇ ਮਗਰ ਹੀ ਪੈ ਗਈ ਆਂ। ਦੱਸ, ਪੈਸੇ ਤੇਰੇ ਚਾਹੇ ਮੇਰੇ, ਇੱਕ ਗੱਲ ਹੀ ਆ, ਦੱਸ।
ਨਹੀਂ, ਤੇਰੀ ਮੇਰੀ ਗੱਲ ਹੋਈ ਜਿਹੜੀ ਉਹ ਹੈ ਹੀ ਨਹੀਂ ਹੁਣ ਰਹਿ ਗਈ, ਨਾ ਧੀ ਦੇ ਨਾਲ ਰਹਿ ਗਈ ਤੇ ਨਾ ਪੁੱਤ ਨਾਲ ਰਹਿ ਗਈ ਹੈ।
ਲੈ ਤੂੰ ਤੇ ਐਉਂ ਕਰਨ ਡਈ ਆ ਵੀ ਜਿੱਦਾਂ ਉਹਨਾਂ ਨੇ ਘਰੋਂ ਕੱਢ ਦਿੱਤਾ ਵਾ ਤੇ ਮੈਂ ਵੀ ਖਰੇ ਤੈਨੂੰ ਕੱਢ ਦੇਣਾ ਵਾ। ਮੈਂ ਤੈਨੂੰ ਕੀ ਕਹਿਣ ਡਈ, ਤੂੰ ਬੈਠੀ ਰਹਿ ਭਾਵੇਂ ਇੱਥੇ।
ਮੈਂ ਤੈਨੂੰ ਦੱਸਿਆ ਵੀ ਨਾ ਮੈਂ ਰਹਿਣਾ ਵਾ ਧੀ ਕੋ ਤੇ ਨਾ ਮੈਂ ਰਹਿਣਾ ਪੁੱਤ ਕੋ। ਤੂੰ ਮੇਰੇ ਪੈਸੇ ਵੰਡ ਕੇ ਦੇ ਦੇ ਮੈਨੂੰ ਅੱਧੇ ਮੇਰੇ, ਤੇ ਮੈਂ ਜਿੱਥੇ ਮਰਜ਼ੀ ਬਹਿ ਕੇ ਰੋਟੀ ਖਾ ਲਾਂ।
ਤੇ ਜਾਂ ਤੇ ਮੰਮੀ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਤੇ ਮੈਂ ਨਾ ਉੱਥੇ ਜਮਾ ਕਰਾਉਂਦੀ। ਤੇ ਹੁਣ ਉਹਨਾਂ ਦਾ ਕੀ ਦੇਣਾ?
ਤੈਨੂੰ ਨਹੀਂ ਦੇਖਦਾ ਪਹਿਲਾਂ ਵੀ ਮੈਂ ਉਹਨੂੰ ਵੀ ਦੇਣੇ ਆ ਵਿੱਚੋਂ?
ਤੇ ਮੈਨੂੰ ਪਤਾ ਸੀ ਦੇਣੇ ਆ, ਤੇ ਮੈਂ ਕਿਹਾ ਵੀ ਚੱਲ ਜੇ ਨਾ ਤੈਨੂੰ ਲੋੜ ਤੇ ਨਾ ਮੈਨੂੰ ਲੋੜ ਤੇ ਚੱਲ FD ਕਰਾ ਦਿੰਦੇ, ਉਹਨਾਂ ਨੂੰ ਕੀ ਕਰਨਾ
ਮੈਂ ਕਿਤੇ ਬਹਿ ਕੇ ਲੰਗਰ ਤੇ ਕਿਤੇ ਖਾਣਾ ਕਿ ਨਹੀਂ ਬਹਿ ਕੇ ਮੈਂ ਕਰਨਾ, ਕਿੱਥੋਂ ਖਾਣਾ?
ਤੇ ਆਹ ਲੰਗਰ ਤੈਨੂੰ ਮਿਲ ਨਹੀਂ ਡਿਆ ਵਾ, ਲੰਗਰ ਮਿਲ ਨਹੀਂ ਡਿਆ?
ਮੈਂ ਰਹਿਣਾ ਨਹੀਂ ਗਾ, ਨਾ ਮੈਂ ਤੇਰੇ ਨਾਲ ਰਹਿਣਾ ਤੇ ਨਾ ਮੈਂ ਉਹਨਾਂ ਨਾਲ ਰਹਿਣਾ।
ਮੰਮੀ, ਤੂੰ ਏਦਾਂ ਹੀ ਕਰਦੀ, ਉੱਥੇ ਵੀ ਤੂੰ ਏਦਾਂ ਹੀ ਕਰਕੇ ਉਹਨਾਂ ਨਾਲ ਤੇ ਆਈ ਹੋਣੀ ਆ ਤੇ ਉਹਨਾਂ ਨੇ ਤੇ ਫਿਰ ਬੋਲਣਾ ਹੀ ਸੀਗਾ। ਤੂੰ ਕਿਹੜੀ ਹਟਦੀ ਆ?
ਤੂੰ ਕਿਹੜੀ ਘੱਟ ਵਾ? ਤੂੰ ਉਹਨਾਂ ਤੋਂ ਵਿਚਾਰਦੀਆਂ ਵੱਧ ਹੋ ਗਈ।
ਤੂੰ ਕਿਹੜੀ ਹਟਦੀ ਆ, ਏਦਾਂ ਹੀ ਤੂੰ ਉੱਥੇ ਕਰਦੀ ਹੋਣੀ ਉਹਨਾਂ ਨਾਲ।
ਜੋਰੋ ਜਰਬੀ ਦੇ ਨਾਲ ਮੈਂ ਪੈਲੀ ਵਿਕਾ ਕੇ ਤੇ ਹੁਣ ਮੈਂ ਪੈਸੇ ਸਾਂਭ ਕੇ ਬਹਿ ਗਈ ਆ ਸਾਰੇ। ਪੈਸੇ ਤੇ ਮੈਂ ਇੱਕ ਵਾਰੀ ਲੈ ਕੇ ਛੱਡੂੰਗੀ ਇਹਦੇ ਕੋਲ। ਇਹ ਕੀ ਯਾਦ ਕਰੂਗੀ ਵੀ ਮੈਨੂੰ ਪੈਸੇ ਨਾ ਮੈਂ ਦਊਂਗੀ ਇਹਨੂੰ ਮਾਨ ਮੈਂ। ਨਾ ਮੈਂ ਪੁੱਤ ਵੱਲ ਰਹਿਣਾ ਤੇ ਨਾ ਮੈਂ ਧੀ ਵੱਲ ਰਹਿਣਾ, ਮੈਂ ਪੈਸੇ ਲੈ ਕੇ ਆਪਣੇ ਜਿੱਥੇ ਮਰਜ਼ੀ ਰੋਟੀ ਬਹਿ ਕੇ ਖਾ ਲਾਂ।
ਮੈਂ ਤੇ ਆਖਿਆ ਸੀ ਚੱਲ ਦੋ ਚਾਰ ਦਿਨ ਰਹਿ ਕੇ ਤੇ ਚਲ ਜੂਗੀ, ਇਹ ਤੇ ਪੱਕੇ ਡੇਰੇ ਲਾਈ ਜਾਂਦੀ ਇੱਥੇ। ਦੱਸ ਵੀ ਮੇਰੀ ਸੱਸ ਨੇ ਵੀ ਲਾਗੇ ਨਾ ਸੂਹਾਂ ਲੈਣੀਆਂ ਵਾ ਵੀ ਤੂੰ ਇੱਥੇ ਹੀ ਆਉਣਾ ਵਾ, ਤੂੰ ਮਾਮੇ ਪਿੰਡ ਚਲ ਜਾ। ਇਹਨੇ ਵੀ ਸਿੱਧਾ ਝੋਲਾ ਚੁੱਕਿਆ ਤੇ ਇੱਥੇ ਆ ਗਈ ਏ। ਹੁਣ ਇਹ ਮੈਨੂੰ ਪੈਸੇ ਦੇ, ਕਿਹੜੇ ਦੱਸ ਪੈਸੇ ਭਾਲਦੀ ਏ ਇਹ ਭਲਾ? ਪੈਸੇ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਹੀ ਦਊਂਗੀ ਹੁਣ, ਜਿਹੜੇ ਹੁਣ ਮੇਰੇ ਹੱਥ ਆ ਗਏ ਆ ਨਾ, ਇਹ ਤੇ ਨਹੀਂ ਮੈਂ ਦਿੰਦੀ। ਲੈ ਲਈ ਮਾਤਾ ਹੁਣ ਮੇਰੇ ਕੋਲ ਪੈਸੇ।
ਮਾਸੀ ਜੀ, ਸੁੱਤੇ ਜੇ?
ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਮੈਂ ਕੁਰਸੀ ਲਿਆ ਕੇ ਦਿੰਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਬਹਿ ਜਾਂਦੇ ਆ। ਹੋਰ ਸੁਣਾਓ, ਤੁਸੀਂ ਠੀਕ ਠਾਕ?
ਹਾਂ, ਠੀਕ ਠਾਕ। ਤੂੰ ਘਰ ਦਾ ਸੁਣਾ, ਘਰ ਠੀਕ ਠਾਕ ਆ?
ਘਰ ਵੀ ਠੀਕ ਠਾਕ ਆ, ਵਧੀਆ ਵਾ।
ਹਾਂ।
ਹਾਂਜੀ। ਮਾਸੜ ਜੀ ਹੁਣੀ ਕਿੱਥੇ ਗਏ, ਲੱਭਣ ਡੇ?
ਇੱਥੇ ਹੀ ਆ, ਹਵੇਲੀ ਵੱਲ ਨੂੰ ਚਲ ਗਏ ਜਰੀ ਕੁ।
ਅੱਛਾ ਅੱਛਾ।
ਹਾਂ, ਪੱਠੇ ਪਾਉਣ ਵਾਲੇ ਸੀ।
ਠੀਕ ਆ।
ਆਂਹਦੇ ਮੈਂ ਪਾਵਾਂ।
ਤੇ ਗੋਪੀ ਹੁਣੀ ਠੀਕ ਠਾਕ ਆ?
ਹਾਂ, ਗੋਪੀ ਹੁਣੀ ਠੀਕ ਠਾਕ, ਵਧੀਆ।
ਉਹ ਮਾਸੀ ਜੀ, ਆਉਣਾ ਕੀ, ਮੈਂ ਤਾਂ ਇਦਾਂ ਹੀ ਆ ਗਿਆ ਵਾਂ ਘਰ ਵਾਲੇ ਕੱਪੜਿਆਂ 'ਚ ਹੀ।
ਕੀ ਗੱਲ ਹੋ ਗਈ ਆ?
ਉਹ ਗੱਲ ਕੀ ਹੋਣੀ ਆ ਮਾਸੀ, ਇੱਥੇ ਨਾ ਕੰਧਾਂ ਦੇ ਵੀ ਕੰਨ ਹੁੰਦੇ ਆ। ਤੁਸੀਂ ਨਾ ਅੰਦਰ ਆਓ, ਫੇਰ ਤੁਹਾਨੂੰ ਮੈਂ ਸਾਰੀ ਗੱਲ
ਚੱਲ ਆ ਜਾ। ਚੱਲ ਪੁੱਤ, ਤੂੰ ਬਹਿ ਹਾਂ ਤੇ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਵਾਂ।
ਨਹੀਂ ਨਹੀਂ ਮਾਸੀ ਜੀ, ਮੈਂ ਚੱਲ ਜਾਣਾ ਵਾ। ਪਾਣੀ ਧਾਣੀ ਮੈਂ ਪੀ ਕੇ ਆਇਆ ਵਾਂ। ਮੈਂ ਤਾਂ ਤੁਹਾਨੂੰ ਗੱਲ ਹੀ ਦੱਸਣ ਆਇਆ ਵਾਂ।
ਹਾਏ, ਕੀ ਗੱਲ ਹੋ ਗਈ? ਦੱਸ ਮੈਨੂੰ।
ਜਿਹੜੀ ਇਹਨਾਂ ਦੋਵਾਂ ਨੇ ਕਰਤੂਤ ਕੀਤੀ ਆ ਨਾ, ਉਹਦੇ ਬਾਰੇ ਦੱਸਣ ਆਇਆ ਵਾਂ।
ਹਾਂ।
ਇਹ ਮੰਮੀ ਪਤਾ ਇੱਥੇ ਕਿਉਂ ਆਈ ਆ?
ਹਾਂ।
ਇਹਨਾਂ ਨੇ ਹਿੱਸੇ ਜਿਹੜਾ ਕਿੱਲਾ ਸੀ ਨਾ, ਉਹ ਇਹਨਾਂ ਨੇ ਵੇਚਤਾ ਵਾ।
ਅੱਛਾ। ਵੇਚਤਾ ਵਾ?
ਆਹੋ, ਤਾਏ ਹੁਣਾਂ ਨੂੰ।
ਅੱਛਾ।
ਸਾਨੂੰ ਤਾਂ ਪਤਾ ਹੀ ਉਦਣ ਲੱਗਾ ਵਾ। ਮੈਂ ਤਾਂ ਉਹਨੂੰ ਅਚਾਨਕ ਹੀ ਪੁੱਛਿਆ, ਮੈਂ ਕਿਹਾ ਵੀ ਠੇਕੇ ਤੇ ਚੱਲ ਤੁਸੀਂ ਵੀ ਲੈਂਦੇ ਜੇ ਤੇ ਅਸੀਂ ਪੈਸੇ ਦੇ ਦਿਆ ਕਰਾਂਗੇ। ਤੇ ਪਰ ਉਹ ਕਹਿੰਦਾ ਵੀ ਕਿਹੜਾ ਠੇਕਾ, ਇਹ ਤੇ ਪੈਲੀ ਵੇਚ ਗਈ ਆ ਭੈਣ ਤੇਰੀ, ਤੇ ਦੋਵਾਂ ਨੇ ਰਲ ਕੇ ਵੇਚਤੀ ਆ।
ਦੋਵਾਂ ਨੇ ਹਿੱਸਾ ਵੇਚਤਾ ਆਪਣਾ?
ਦੋਵਾਂ ਨੇ ਵੇਚਤਾ ਵਾ ਕਿੱਲਾ ਇੱਕ ਕੇ।
ਹਾਏ ਹਾਏ, ਵੇ ਪੁੱਤ, ਆਹ ਤੇ ਕਲਯੁੱਗ ਆ ਗਿਆ, ਕਲਯੁੱਗ ਨੰਗਾ ਹੋ ਕੇ ਨੱਚਣ ਡਿਆ ਵਾ।
ਤੁਹਾਨੂੰ ਨਹੀਂ ਪਤਾ ਇਹ ਰੋਜ਼ ਜਾਂਦੀ ਹੁੰਦੀ ਉਹਨਾਂ ਘਰ? ਸਾਨੂੰ ਤੇ ਆਪ ਨਹੀਂ ਪਤਾ।
ਵੇ ਪੁੱਤ, ਜਾਂਦੀ ਤੇ ਰੋਜ਼ ਹੀ, ਇੱਥੋਂ ਦਵਾਈ ਦਾ ਬਹਾਨਾ ਲਾ ਦੇਣਾ, ਮੈਂ ਠੀਕ ਨਹੀਂ ਗੀ, ਕਦੀ ਮੇਰੇ ਢਿੱਡ ਪੀੜ ਹੋਣ ਡਈ ਆ, ਕਦੇ ਸਿਰ ਪੀੜ ਹੋਣ ਡਈ ਆ। ਗੁਰਦਾਸਪੁਰ ਦਾ ਦੱਸ ਕੇ ਤੇ ਹਰਚੋਵਾਲ ਨੂੰ ਸਕੂਟਰੀ ਪਾ ਦੇਣੀ। ਇੱਕ ਨਖੱਤਾ ਦਿਲਬਾਗ ਸੀ ਜਿਹਨੇ ਸਕੂਟਰੀ ਲੈ ਤੀ ਵੀ ਬੱਸ ਤੇ ਚੜ੍ਹਨ ਦੀ ਲੋੜ ਹੀ ਨਾ ਪਵੇ, ਮਿੰਟੋ ਮਿੰਟ ਹੀ ਜਾ ਤੇ ਮਿੰਟੋ ਮਿੰਟ ਹੀ ਆ। ਮੈਂ ਤੇਰੇ ਮਾਸੜ ਨੂੰ ਬਥੇਰਾ ਆਂਹਦੀ ਹਾਂ ਵੀ ਇਹ ਕੰਮ ਕਰਕੇ ਜਾਂਦੀ ਆ, ਪਰ ਸਾਨੂੰ ਕੀ ਪਤਾ ਸੀ ਵੀ ਆਹ ਕੰਮ ਕਰਨਾ ਵਾ ਇਹਨੇ। ਆਹ ਤੇ ਸੁਣ ਕੇ ਨਾ ਮੈਨੂੰ ਬੜਾ ਹੀ ਦੁੱਖ ਹੋਇਆ ਵਾ।
ਜੀ, ਇਹਨਾਂ ਦੇ ਸ਼ੁਰੂ ਤੋਂ ਇਹੋ ਕੰਮ ਹੀ ਰਹੇ ਆ। ਕਪੱਤ ਤੇ ਇਹਨਾਂ ਨੇ ਉਦੋਂ ਦਾ ਨਹੀਂ ਮੁੱਕਣ ਦਿੱਤਾ ਜਦੋਂ ਦਾ ਵਿਆਹ ਹੋ ਗਿਆ ਮੇਰਾ। ਤੇ ਰੁਪਿੰਦਰ ਨਾਲ ਪਤਾ ਨਹੀਂ ਕੀ ਇਹਨਾਂ ਦੀ ਲਾਗਤ ਬਾਜੀ ਆ। ਉਹ ਤੇ ਕਹਿੰਦੇ ਆ ਵੀ ਅੱਖੀਂ ਨਾ ਦਿਖੇ ਸਾਨੂੰ, ਤੇ ਪੈਲੀ ਵੇਚ ਕੇ ਹੁਣ ਪਰਾਂ ਮਾਰੀ ਆ ਜਿਹੜੀ ਰਹਿੰਦੀ ਖੁੰਦੀ ਸੀ। ਉਹ 2 ਕਿੱਲੇ ਹੈਗੇ ਸੀ। ਤੇ ਹੁਣ ਕਿੱਲੇ ਦੇ ਸਿਰੋਂ ਤੁਹਾਨੂੰ ਪਤਾ ਕਿੱਦਾਂ ਗੁਜ਼ਾਰਾ ਕਰਨਾ ਵਾ। ਤੇ ਜਾਂ ਸਾਨੂੰ ਦੱਸ ਹੀ ਦਿੰਦੇ ਵੀ ਅਸੀਂ ਵੇਚਣੀ ਆ ਆਪਣੀ ਪੈਲੀ, ਨਾ ਦੱਸਿਆ ਹੀ ਆ ਸਾਨੂੰ।
ਚੱਲ ਕੋਈ ਗੱਲ ਨਹੀਂ ਪੁੱਤ, ਜਿਨ੍ਹਾਂ ਦੀਆਂ ਪੈਲੀਆਂ ਨਹੀਂ ਨਾ ਹੁੰਦੀਆਂ, ਉਹ ਵੀ ਰੋਟੀ ਖਾਂਦੇ ਆ। ਹੁਣ ਮਾਂ ਵਾ ਤੇਰੀ, ਇੱਥੇ ਬਹਿ ਕੇ ਉਹਦਾ ਗੁਜ਼ਾਰਾ ਹੋ ਜਾਊਗਾ?
ਨਹੀਂ, ਤੁਹਾਨੂੰ ਮਿਲੀ ਨਹੀਂ ਸਵੇਰ ਦੀ?
ਨਾ।
ਕੱਲ੍ਹ ਦੀ ਆਈ ਨਾਲੇ ਉਹ।
ਮੇਰੇ ਮੱਥੇ ਨੀ ਗੀ ਲੱਗੀ, ਕੱਲ੍ਹ ਦੀ ਅੰਦਰ ਵੜੀ ਆਉਂਦੀ।
ਅੱਛਾ।
ਮੈਂ ਤੇ ਜਦੋਂ ਆਈ ਸੀ, ਇਹਦੇ ਹਾਲਾਤ ਵੇਖ ਕੇ ਹੀ ਨਾ ਤੇਰੇ ਮਾਸੜ ਨੂੰ ਦੱਸਤਾ ਸੀਗਾ ਵੀ ਇਹ ਲੜ ਘੋਲ ਕੇ ਆਈ ਆ, ਜਿਸ ਹਿਸਾਬ ਨਾਲ ਇਹਨੇ ਲੀੜਾ ਕੱਪੜਾ ਪਾਇਆ ਵਾ।
ਤੇ ਜਦੋਂ ਭੈਣ ਤੇਰੀ ਵੱਖਰੀ ਹੋ ਗਈ ਮੇਰੇ ਨਾਲੋਂ, ਇਧਰੋਂ ਉਹਨੇ ਬੂਹਾ ਮਾਰ ਲਿਆ, ਭਾਂਡਾ ਠੀਕਰ ਉਹਨੇ ਵੱਖਰਾ ਕਰ ਲਿਆ, ਰਸੋਈ ਉਹਨੇ ਵੱਖਰੀ ਕਰ ਲਈ, ਤੇ ਫਿਰ ਮੈਂ ਵੀ ਕੀ ਕਰਨ ਜਾਣਾ ਸੀ?
ਅੱਛਾ, ਉਹ ਵੀ ਵੱਖਰੀ ਹੋ ਗਈ ਆ ਹੁਣ ਤੁਹਾਡੇ ਨਾਲ?
ਉਹ ਵੱਖਰੀ ਹੋ ਗਈ ਆ, ਭਾਂਡੇ ਭੁੰਡੇ ਲੱਲੇ ਆ ਤੇ ਬਾਹਰ ਰਸੋਈ ਜਿਹੜੀ ਸੀ ਉਹਦੇ ਵਿੱਚ ਹੀ ਰੋਟੀ ਪਾਣੀ ਬਣਾਉਂਦੀ ਆ।
ਮਾਸੀ ਜੀ, ਸਾਡਾ ਕਿਹੜਾ ਜੀ ਕਰਦਾ ਸੀ ਵੀ ਇਹਨੂੰ ਘਰੋਂ ਕੱਢ ਦਈਏ, ਫਿਰ ਵੀ ਮਾਂ ਵਾ ਮੇਰੀ, ਭਾਵੇਂ ਜੋ ਮਰਜ਼ੀ ਕਰਦੀ ਰਵੇ। ਪਰ ਇਹ ਆ ਨਾ, ਨਾ ਤੇ ਕੁੜੀ ਨੂੰ ਵੇਖ ਸਿਖਾਉਂਦੀਆਂ ਵਾ ਤੇ ਨਾ ਹੀ ਰੁਪਿੰਦਰ ਨੂੰ। ਤੇ ਜੇ ਇਹ ਚਲ ਜਾਂਦੀ ਆ ਤੇ ਇਹ ਹੋਰ ਚੁੱਕਣਾ ਦੇ ਆਉਂਦੀ ਆ ਜਾ ਕੇ ਵੀ ਤੂੰ ਏਦਾਂ ਕਰਿਆ ਕਰ ਉਹਦੇ ਨਾਲ, ਤੇ ਉਹ ਵੀ ਮਗਰ ਲੱਗ ਜਾਂਦੀ ਆ।
ਵੀ ਇਹ ਤੇ ਇੱਥੇ ਨਹੀਂ ਲਾ ਕੇ ਖਾਂਦੀ, ਅਜੇ ਕੱਲੀ ਆ। ਜੇ ਹੋਰ ਦਰਾਣੀ ਜਠਾਣੀ ਹੁੰਦੀ ਨਾ, ਫੇਰ ਤੇ ਰੋਜ਼ ਹੀ ਨਾ ਇੱਕ ਦੂਜੇ ਦੀ ਗੁੱਤ ਫੜਿਆ ਕਰਨੀ ਸੀ ਇਹਨਾਂ ਨੇ। ਸ਼ੁਕਰ ਵਾ ਵੀ ਕੱਲਾ ਵਾ, ਤਮਾਸ਼ਾ ਤਾਂ ਅਜੇ ਨਹੀਂ ਸਾਡੇ ਘਰੋਂ ਲੱਗਣੋਂ ਹਟਦਾ, ਰੋਜ਼ ਹੀ ਲੱਗਾ ਹੁੰਦਾ ਵਾ।
ਮੈਂ ਤੇ ਅੱਗੇ ਰੁਪਿੰਦਰ ਨੂੰ ਕਹਿਣ ਡਿਆ ਸੀ, ਮੈਂ ਕਿਹਾ ਜੇ ਮਾਸੀ ਨੂੰ ਪਤਾ ਹੁੰਦਾ ਨਾ ਵੀ ਇਹਨੇ ਪੈਲੀ ਵੇਚਤੀ ਆ ਤੇ ਸਾਨੂੰ ਉਹਨੇ ਉਦੋਂ ਦਾ ਦੱਸ ਦੇਣਾ। ਮੈਂ ਉਹਨਾਂ ਨੂੰ ਪਤਾ ਹੀ ਨਹੀਂਗਾ ਹੁਣ।
ਨਹੀਂ ਪੁੱਤ, ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਇਹਨੇ ਤਾਂ ਮੁੰਡੇ ਨੂੰ ਵੀ ਸਮਝਾਤਾ ਵੀ ਦਾਦੀ ਨਾਲ ਕੋਈ ਗੱਲ ਨਹੀਂ ਕਰਨੀ।
ਅੱਛਾ।
ਉਹਨੂੰ ਨਾ ਪਤਾ ਲੱਗ ਜੇ। ਜਿੱਦਣ ਕਿਤੇ ਪੈਸੇ ਜਮ੍ਹਾਂ ਕਰਾਉਣ ਗਈ ਆ ਨਾ, ਮੁੰਡੇ ਨੂੰ ਅੰਦਰ ਦੇ ਗਈ ਸੀ, ਉਹ ਤਾਂ ਮੈਂ ਬੂਹਾ ਖੜਕਾ ਕੇ ਉਹਨੂੰ ਪੁੱਛਿਆ। ਫੇਰ ਉਹਨੇ ਮਾੜਾ ਜਿਹਾ ਮੈਨੂੰ ਦੱਸਿਆ ਵੀ ਪੈਸੇ ਜਮ੍ਹਾਂ ਕਰਾਉਣ ਗਈ ਆ। ਤੇ ਮੈਂ ਕਿਹਾ ਹੋ ਸਕਦਾ ਨਾ ਤਨਖਾਹ ਪਾਈ ਹੋਵੇ ਤੇ ਉਹ ਜਮ੍ਹਾਂ ਕਰਾਉਂਦੀ ਫਿਰਦੀ ਹੋਵੇ। ਇਸ ਗੱਲ ਦਾ ਤੇ ਮੈਨੂੰ ਪਤਾ ਹੀ ਨਹੀਂ ਸੀਗਾ।
ਉਹ ਚਲੋ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ। ਤੇ ਬਾਕੀ ਤੁਸੀਂ ਆਪਣੀ ਮਰਜ਼ੀ ਵੇਖ ਲਓ ਵੀ ਤੁਸੀਂ ਇੱਥੇ ਰੱਖਣਾ ਵਾ ਇਹਨੂੰ ਕਿ ਜਾਂ ਘਰੋਂ ਕੱਢਣਾ ਵਾ।
ਲੈ ਪੁੱਤ, ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ ਸੀ। ਚੰਗਾ ਹੋਇਆ ਤੂੰ ਮੈਨੂੰ ਦੱਸ ਚੱਲਿਆ ਵਾ। ਰਹਿਣ ਇੱਥੇ ਮੈਂ ਵੀ ਨਹੀਂ ਦਿੰਦੀ। ਵੇਖੀਂ ਸਹੀ, ਮਾਵਾਂ ਧੀਆਂ ਨੂੰ ਹੀ ਕੱਢੂੰਗੀ। ਕੱਲੀ ਨੂੰ ਨਹੀਂ ਮਾਂ ਤੁਹਾਡੀ ਨੂੰ ਕੱਢਦੀ, ਨਾਲ ਕੁੜੀ ਨੂੰ ਵੀ ਕੱਢੂੰਗੀ ਵੀ ਜਿੱਦਾਂ ਦਾ ਤੂੰ ਕੰਮ ਕੀਤਾ ਵਾ। ਇਹਨੇ ਤਾਂ ਸਾਡਾ ਨੱਕ ਵਢਾਤਾ। ਤੁਹਾਡੇ ਪਿੰਡ ਦੇ ਲੋਕ ਕੀ ਕਹਿਣਗੇ? ਸਹੁਰੇ ਇਹਦੇ ਇਦਾਂ ਦੇ ਆ, ਆਹ ਸਿੱਖਿਆ ਦਿੱਤੀ ਆ। ਉੱਥੇ ਥੋੜਾ ਪਤਾ ਵਾ ਕਿ ਸੱਸ ਸਹੁਰੇ ਨਾਲੋਂ ਵੱਖਰੀ ਹੋ ਕੇ ਬੈਠੀ ਆ।
ਤੇ ਬਾਕੀ ਇਹ ਆ, ਦਲਜਿੰਦਰ ਦੇ ਨਾਂ ਨਾ ਕੁਛ ਲਾ ਦਿਓ, ਇਹਨੇ ਉਹ ਵੀ ਵੇਚ ਦੇਣਾ ਜੇ।
ਵੇ ਭਰਾਵਾ, ਮੰਗਦੀ ਸੀ ਹਿੱਸਾ, ਆਂਦੀ ਸੀ ਵੀ ਮੇਰੀ ਪੈਲੀ ਜਿੰਨੀ ਬਣਦੀ ਮੈਨੂੰ ਹਿੱਸਾ ਦੇ ਦਿਓ। ਉਹ ਤਾਂ ਮੈਂ ਤਗੜੀ ਹੋਈ। ਮੈਂ ਕਿਹਾ ਜਿੰਨਾ ਚਿਰ ਜਿੰਨੇ ਕੋਈ ਹਿੱਸਾ ਨਹੀਂ ਉਹ ਮਿਲਣਾ, ਉਹ ਬਾਹਰੋਂ ਕਮਾਈ ਕਰਕੇ ਤੈਨੂੰ ਪਾਉਣ ਡਿਆ ਨਾ, ਉਹ ਖਰਚ ਵਰਚ, ਤੇ ਪੈਲੀ ਸਾਡੇ ਮਰਨ ਤੋਂ ਬਾਅਦ ਤੇਰੀ ਹੋਊਗੀ। ਸਾਨੂੰ ਵੀ 100 ਖਰਚੇ ਆ, ਅਸੀਂ ਤੁਹਾਡੇ ਗਾੜੀ ਹੱਥ ਡਾਹਿਆ ਕਰਨਾ ਕੱਲ ਨੂੰ।
ਇਹਨੇ ਉਹ ਵੀ ਵੇਚ ਦੇਣੀ ਜੇ।
ਵੇ ਚੰਗਾ ਹੋਇਆ ਭਰਾਵਾ ਤੂੰ ਦੱਸ ਚੱਲਿਆ ਵਾ।
ਮੈਂ ਤਾਂ ਹੀ ਤੇ ਫੋਨ ਤੇ ਨੀ ਤੁਹਾਨੂੰ ਦੱਸਿਆ, ਮੈਂ ਚੱਲ ਉੱਥੇ ਜਾ ਕੇ ਦੱਸ ਕੇ ਆਉਂਗਾ।
ਹਾਏ ਹਾਏ ਰੱਬਾ, ਕਲਯੁੱਗ ਹੀ ਆ ਗਿਆ ਵਾ। ਭੈਣ ਭਰਾ ਤੇ ਰਹੇ ਹੀ ਨਹੀਂ, ਖੂਨ ਸਫੈਦ ਹੋ ਗਿਆ ਵਾ।
ਤਾਂ ਪਤਾ ਲੱਗਾ, ਮੈਂ ਤੇ ਉਹਨੂੰ ਪੁੱਛਿਆ ਵੀ ਚੱਲ ਮੈਂ ਵੀ ਠੇਕਾ ਦੇ ਦਿਆ ਕਰੂੰਗਾ ਉਹਨੂੰ ਕੁੜੀ ਨੂੰ, ਤੇ ਮੈਨੂੰ ਦੱਸੀ ਠੇਕਾ ਕਿੰਨਾ ਦਿੰਦੇ ਜੇ। ਤੇ ਉਹਨੇ ਤੇ ਪੈਰ ਕੱਢਤੇ ਮੇਰੇ ਆਹ ਗੱਲ ਕਰਕੇ।
ਸ਼ਰਮ ਨਾ ਆਈ ਇਹਨੂੰ?
ਆਂਦਾ ਉਹਨੂੰ ਤੇ 10-20 ਦਿਨ ਹੋ ਗਏ ਆ ਪੈਲੀ ਵੇਚੀ ਨੂੰ।
ਤੇ ਕੱਲ ਨੂੰ ਕਿੱਦਾਂ ਜਾਣਾ ਵਾ ਉੱਥੇ, ਕਿਹੜੇ ਨੱਕ ਨਾਲ ਜਾਊਗੀ? ਸ਼ਰਮ ਨਹੀਂ ਆਉਂਦੀ?
ਇਹ ਨਾ ਘਰ ਨਹੀਂ ਜਾਂਦੀ ਰਹੀ।
ਅੱਛਾ।
ਇਹ ਸਿੱਧਾ ਉੱਥੇ ਚਾਚੇ ਘਰ ਹੀ ਜਾਂਦੀ ਰਹੀ ਆ।
ਆਹੋ, ਤੇ ਜਿੱਥੋਂ ਗੱਫੇ ਮਿਲਣੇ ਸੀ ਉੱਥੇ ਹੀ ਜਾਣਾ ਸੀ, ਤੇਰੇ ਵੱਲ ਉਹਨੇ ਕੀ ਕਰਨ ਜਾਣਾ ਸੀ?
ਚਲੋ ਮੈਂ ਤੁਹਾਨੂੰ ਦੱਸ ਚੱਲਿਆ ਵਾਂ, ਬਾਕੀ ਆਪਣੀ ਮਰਜ਼ੀ ਵੇਖ ਲਿਓ ਤੁਸੀਂ, ਇਹਨਾਂ ਦੋਵਾਂ ਨੂੰ ਰੱਖਣਾ ਵਾ ਇੱਥੇ ਕਿ ਜਾਂ ਕੱਢਣਾ ਵਾ। ਅਸੀਂ ਤਾਂ ਘਰੋਂ ਕੱਢੇ ਹੀ ਆ ਹੁਣ।
ਨਹੀਂ ਨਹੀਂ ਪੁੱਤ, ਰੱਖਣ ਵਾਲੀ ਕੋਈ ਗੱਲ ਨਹੀਂ ਗੀ। ਤੂੰ ਸਮਝ ਲਾ ਵੀ ਇੱਥੋਂ ਵੀ ਨਿਕਲੀ ਨਿਕਲੀ ਆ। ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣਾ। ਚੱਲ ਪੁੱਤ ਬਹਿ, ਮੈਂ ਹੁਣੇ ਆਈ ਓ।
ਮਾਸੀ ਜੀ, ਵੀ ਛੇਤੀ ਕਰਿਓ।
ਮੈਂ ਤੇਰੇ ਜੋਗਾ ਇੱਕੋ ਕੱਪ ਬਣਾ ਕੇ ਲਿਆਈ ਓ।
ਦੱਸ, ਇਹਨਾਂ ਵਿਚਾਰਿਆਂ ਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਜੇ ਇਹਨਾਂ ਨੂੰ ਪਤਾ ਹੁੰਦਾ ਤੇ ਇਹਨੇ ਤੇ ਵਿਚਾਰੀ ਨੇ ਉਦੋਂ ਦੱਸ ਦੇਣਾ ਸੀ ਮੈਨੂੰ। ਚੱਲ ਕੋਈ ਗੱਲ ਨਹੀਂ, ਆਪੇ ਹੁਣ ਕੱਢੂਗੀ ਨਾ ਇਹਨਾਂ ਨੂੰ ਘਰੋਂ, ਨਾਲੇ ਪਤਾ ਲੱਗੂਗਾ ਇਹਨਾਂ ਨੂੰ।
ਵੇਖਾਂ ਕਿੱਦਾਂ ਘੋੜੇ ਵੇਚ ਕੇ ਸੁੱਤੀ ਹੈ। ਹੈ ਇਹਨੂੰ ਕੋਈ ਫਿਕਰ? ਮੰਮੀ।
ਹੂੰ।
ਉੱਠ।
ਕਿਉਂ, ਹੁਣ ਕੀ ਹੋ ਗਿਆ ਵਾ?
ਤੈਨੂੰ ਕਾਹਦਾ ਨੀਂਦਰਾ ਚੜਿਆ, ਪਹਿਲਾਂ ਮੈਨੂੰ ਇਹ ਦੱਸ।
ਕਿਉਂ, ਕੀ ਹੋ ਗਿਆ ਹੁਣ?
ਹੋ ਗਿਆ ਵਾ, ਤੈਨੂੰ ਮੈਂ ਕਿਹਾ ਸੀ ਨਾ ਵੀ ਉੱਥੇ ਜਾਂਦੇ, ਉੱਥੇ ਜਾ ਕੇ ਤੇ ਗੱਲਬਾਤ ਕਰਕੇ ਆਉਂਦੇ।
ਹੁਣ ਕੀ ਹੋਇਆ?
ਨਹੀਂ, ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਹਾਂ ਹੀ ਆ ਗਿਆ ਤੇਰਾ ਕ ਲੱਗਦਾ ਮਗਰ, ਸਭ ਕੁਝ ਦੱਸਣ ਡਿਆ ਹੋਣਾ ਉਹਨੂੰ ਹੁਣ।
ਨਹੀਂ, ਦੱਸਦਾ ਤੇ ਦੱਸਦਾ ਰਹੇ, ਫੋਨ ਕਰ ਕਰ ਤੇ ਉਹਨੂੰ 24 ਘੰਟੇ ਸੱਦਦੇ ਰਹਿੰਦੇ ਨੇ ਉਹਨੂੰ।
ਸੱਦਦੇ ਰਹਿੰਦੇ ਆ ਤੇ ਹੁਣ ਮੇਰੀ ਤੇ ਇੱਥੇ ਬੇਇੱਜ਼ਤੀ ਕਰਾ। ਜਦੋਂ ਤੈਨੂੰ ਕਿਹਾ ਸੀ ਮੈਂ ਵੀ ਚੱਲ ਉੱਥੇ ਜਾ ਕੇ ਤੇ ਉੱਥੇ ਗੱਲਬਾਤ ਕਰ ਲੈਨੇ, ਇੱਥੇ ਤਾਂ ਨਾ ਆਉਂਦਾ।
ਹੁਣ ਤੈਨੂੰ ਬੇਇੱਜ਼ਤੀ ਦਾ ਬੜਾ ਡਰ ਆਉਣ ਲੱਗਾ ਵਾ। ਜਦੋਂ ਤੂੰ ਅੱਡ ਵਾਰੀ, ਤੈਨੂੰ ਕਾਹਦੀ ਬੇਇੱਜ਼ਤੀ ਤੇਰੀ ਹੈਂ?
ਹੌਲੀ ਬੋਲ ਮਾਤਾ, ਹੌਲੀ ਬੋਲ। ਏਦਾਂ ਹੀ ਤੂੰ ਉੱਥੇ ਕਰਦੀ ਹੋਣੀ ਏ।
ਹੁਣ ਸਭ ਕੁਝ ਤੂੰ ਸਾਂਭ ਲਿਆ, ਮੇਰੇ ਕੋਲ ਖੋਹ ਲਿਆ ਤੇ ਹੁਣ ਤੂੰ ਵੀ ਹੋਰ ਉਹਨਾਂ ਵੱਲ ਦੀ ਹੁੰਦੀ ਜਾਂਦੀ।
ਖੋਹ ਮੈਂ ਕੀ ਲਿਆ? ਮੈਂ ਕਿੱਥੇ ਲੈ ਗਈ ਆ ਖੋਹ ਕੇ? ਇੱਥੇ ਹੀ ਆ, ਮੇਰੇ ਕੋਲ ਹੀ ਆ ਨਾ।
ਤੁਸੀਂ ਤੇ ਮੈਨੂੰ ਆਲਚ ਵੱਖਾ, ਤੁਸੀਂ ਤੇ ਮੈਨੂੰ ਕਿਹਾ ਮਾਰਨ ਡਏ ਜੇ ਤੁਸੀਂ।
ਇੰਨਾ ਮੇਰੇ ਨਾਲ ਜੋ ਬੋਲਣ ਡਈ ਤੇ ਚੱਲ ਉੱਥੇ ਚੱਲ, ਜਾ ਕੇ ਤੇ ਉਹਨਾਂ ਗੱਲ ਕਰ ਜਿਹੜੀ ਕਰਨੀ ਏ।
ਮੈਂ ਕਿਸੇ ਨਾਲ ਨਹੀਂ ਕਰਨੀ ਗੱਲ, ਸਿੱਧੀ ਜਿਹੀ ਗੱਲ ਵਾ।
ਕਰਨੀ ਕਿਉਂ ਨਹੀਂ?
ਨਾ, ਮੈਂ ਕਰਨੀ ਨਹੀਂ। ਜਦੋਂ ਮੈਨੂੰ ਘਰੋਂ ਕੱਢਤਾ ਬਾਹਰ, ਮੈਂ ਕਰਨੀ ਨਹੀਂ ਕਿਸੇ ਨਾਲ ਵੀ ਗੱਲ ਹੁਣ।
ਤੇ ਉਹ ਡਿਆ ਹੀ ਉਹਦੇ ਨਾਲ ਫਿਰ।
ਕਰਨ ਦੇ।
ਉਹ ਬੈਠੇ ਹੀ ਦੋਵੇਂ ਜਾਣੇ, ਡੇ ਹੀ ਉਹ ਆਪਸ ਵਿੱਚ। ਜੇ ਨਹੀਂ ਨਾ ਤੂੰ ਜਾਣਾ ਤੇ ਫਿਰ ਮੈਂ ਜਾਨੀ ਆ, ਮੈਂ ਇਹਨੂੰ ਦੱਸਦੀ ਆ ਵੀ ਤੂੰ ਇੱਥੇ ਆਇਆ ਕੀ ਲੈਣ ਵਾ।
ਤੂੰ ਬੇਸ਼ੱਕ ਚੱਲ ਜਾ, ਜਾਣਾ ਵਾ ਤੇ, ਮੈਂ ਨਹੀਂ ਜਾਣਾ।
ਆਹੋ, ਹੁਣ ਤੇ ਤੈਨੂੰ ਬੜਾ ਡਰ ਲੱਗਦਾ ਵਾ, ਤੈਨੂੰ ਗੱਲ ਕਰਨੀ, ਮੈਂ ਕਰਦੀ ਆ ਜਾ ਕੇ। ਹੁਣ ਤੈਨੂੰ ਬੜਾ ਬੋਲਣਾ ਆਉਣ ਡਿਆ ਵਾ ਤੇ ਜਦੋਂ ਉੱਥੋਂ ਆਉਣਾ ਸੀ ਉਦੋਂ ਛੇਤੀ ਨਾਲ
ਨਹੀਂ, ਜਾ ਕਰ ਲੈ, ਜਾ ਕੇ ਕਰਨੀ ਆ ਤੇ ਕਰ ਲੈ ਜਾ ਕੇ, ਜਾ।
ਜਾ ਕੇ ਕਰਨੀ ਆ।
ਮੈਨੂੰ ਡਰ ਕਿਸੇ ਦਾ ਪੈ ਗਿਆ, ਨਾ ਤੇਰਾ ਤੇ ਨਾ ਮੈਨੂੰ ਉਹਨਾਂ ਦਾ। ਹੋਰ ਤਾਊ ਤੇ ਚੜ੍ਹਦੀ ਜਾਂਦੀ ਆ।
ਲੈ ਪੁੱਤ, ਚਾਹ ਤੇ ਪੀ।
ਪੀ ਲਾ, ਪੀ ਲਾ ਚਾਹ, ਤੇਰੇ ਵਾਸਤੇ ਤੇ ਬੜੀ ਚਾਹ ਬਣਦੀ ਐ ਇੱਥੇ। ਪਿਆਲ ਇਹਨੂੰ ਹੋਰ ਚਾਵਾਂ।
ਜ਼ਬਾਨ ਬੰਦ ਕਰ ਲੈ ਆਪਣੀ।
ਨਹੀਂ, ਕਾਹਦੇ ਵਾਸਤੇ ਜ਼ਬਾਨ ਬੰਦ ਕਰ ਲਾਂ? ਤੂੰ ਮੈਨੂੰ ਦੱਸ ਵੀ ਹੁਣ ਕੀ ਲੈਣ ਆਇਆ ਇੱਥੇ ਜਦੋਂ ਤੂੰ ਉਹਨੂੰ ਘਰੋਂ ਹੀ ਕੱਢ ਦਿੱਤਾ ਵਾ ਤੇ?
ਉਹ ਮੈਂ ਤੇਰੇ ਘਰ ਨਹੀਂ ਆਇਆ, ਠੀਕ ਆ ਨਾ? ਮੈਂ ਤਾਂ ਉਹਨਾਂ ਨੂੰ ਦੱਸਣ ਆਇਆ ਵਾਂ ਜਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ ਵਾ।
ਨਹੀਂ ਤੇ ਤੂੰ ਇੱਥੇ ਲੈਣ ਕੀ ਆਇਆ? ਤੈਨੂੰ ਸ਼ਰਮ ਨਹੀਂ ਆਈ ਆਉਂਦੇ ਨੂੰ ਪਹਿਲਾਂ? ਵੀ ਜਦੋਂ ਤੂੰ ਉਹਨੂੰ ਘਰੋਂ ਕੱਢਤਾ ਤੇ ਤੂੰ ਕੀ ਲੈਣ ਆਇਆ ਇੱਥੇ?
ਤੇ ਘਰੋਂ ਕੱਢਣਾ ਨਹੀਂ ਆ, ਜਦੋਂ ਪੈਲੀ ਵੇਚਤੀ ਤੁਸੀਂ ਤੇ।
ਸਾਡੀ ਪੈਲੀ ਅਸੀਂ ਵੇਚਤੀ।
ਨਹੀਂ, ਉਹਨੂੰ ਤੈਨੂੰ ਸ਼ਰਮ ਨਾ ਆਈ?
ਤੈਨੂੰ ਕਾਹਦੀ ਅੱਗ ਲੱਗੀ ਆ? ਮੰਮੀ, ਤੂੰ ਤੇ ਚੁੱਪ ਹੀ ਰਹਿ ਬਸ, ਤੁਸੀਂ ਮੇਰੇ ਵਿੱਚ ਗੱਲ ਨਹੀਂ ਕਰਨੀ, ਠੀਕ ਆ ਨਾ? ਮੇਰੀ ਤੇ ਉਹਦੀ ਗੱਲ ਹੋਣ ਡਈ ਆ।
ਉਹ ਮੇਰੇ ਘਰ ਆਇਆ, ਤੇਰੇ ਕਮਰੇ 'ਚ ਨਹੀਂ ਗਿਆ। ਜ਼ਬਾਨ ਬੰਦ ਕਰ ਲੈ ਤੇ ਚੱਲ ਜਾ ਇੱਥੋਂ।
ਇਹ ਘਰ ਅਜੇ ਨਾ ਮੇਰਾ ਵੀ ਆ।
ਤੈਨੂੰ ਮੈਂ ਦੱਸ ਦਿੰਨੀ ਆ।
ਕੱਲਿਆਂ ਦਾ ਨਹੀਂ ਹੈਗਾ।
ਕਰਤੂਤਾਂ ਦਾ ਤਾਂ ਮੈਨੂੰ ਹੁਣ ਪਤਾ ਲੱਗਾ ਵਾ। ਤੂੰ ਚੀਜ਼ ਕੀ ਆ? ਤੂੰ ਪੈਲੀ ਮੰਗਦੀ ਆ, ਤੈਨੂੰ ਤਾਂ ਪੈਲੀ ਪੂਰੀ ਲਾ ਕੇ ਦੇਣੀ ਤੇਰੇ ਨਾਂ। ਖਲੋ ਜਾ ਜਰੀ।
ਇਹ ਲਾਉਣੀ ਪੈਣੀ ਆ, ਲਾਉਣੀ ਕਿੱਦਾਂ ਨਹੀਂ ਤੁਸੀਂ ਭਲਾ ਪੈਲੀ
ਨਾ? ਰੱਖੀਂ, ਤੇਰਾ ਵਾਹ ਕਿਹਦੇ ਨਾਲ ਪਿਆ ਵਾ।
ਨਹੀਂ, ਜੇ ਤੁਸੀਂ ਵੇਚਣੀ ਸੀ ਤੇ ਤੁਸੀਂ ਦੱਸ ਹੀ ਦਿੰਦੇ ਮੈਨੂੰ ਵੀ ਅਸੀਂ ਆਪਣਾ ਹਿੱਸਾ ਲੱਗੇ ਆਂ ਵੇਚਣ।
ਕਾਹਦੇ ਵਾਸਤੇ ਦੱਸਦੇ ਤੈਨੂੰ?
ਤੇ ਹੁਣ ਵੀ ਤਾਂ ਪਤਾ
ਸਾਨੂੰ ਕੀ ਲੋੜ ਸੀ ਦੱਸਣ ਦੀ? ਹੁਣ ਇੱਥੇ ਆਇਆ ਵਾ ਦੱਸਣ ਵੀ ਜਾ ਕੇ ਤੂੰ ਉੱਥੇ ਪੌੜੇ ਪਾ ਕੇ ਆਉਣਾ ਵਾ।
ਪੁੱਤ, ਤੂੰ ਚਾਹ ਪੀ।
ਇਹਦੇ ਇਹੋ ਕੰਮ ਹੀ ਰਹਿਣੇ ਆ।
ਰਹਿਣੇ ਇਹੋ ਕੰਮ ਇੱਥੇ, ਭੈਣਾਂ ਵਾਲੇ ਕੰਮ ਕੀਤੇ ਸੀ। ਤੈਨੂੰ ਹੀ ਨੀ ਰਿਸ਼ਤਾ ਨਿਭਾਉਣਾ ਆਇਆ ਵੀ ਭੈਣਾਂ ਦਾ ਕਿੱਦਾਂ ਨਿਭਾਈਦਾ ਵਾ।
ਓਏ ਉਹਨਾਂ ਨੂੰ ਵੀ ਪਤਾ ਵਾ ਵੀ ਕਿੱਦਾਂ ਕਰਦੇ ਰਹੇ ਤੁਸੀਂ।
ਨਾ ਕੀ ਕਰਦੀ ਰਹੀ ਆ ਮੈਂ? ਪਹਿਲਾਂ ਤੂੰ ਚੰਗਾ ਭਲਾ ਹੁੰਦਾ ਸੀ, ਜਦੋਂ ਦੀ ਉਹ ਵਿਆਹੀ ਆ ਗਈ ਹੈ ਨਾ, ਉਦੋਂ ਦਾ ਹੀ ਤੇਰਾ ਵੀ ਬੇੜਾ ਗਰਕਿਆ ਵਾ ਬਸ।
ਸੁਣਦੇ ਜੇ ਤੁਸੀਂ?
ਮੈਂ ਸੁਣ ਡਈ ਆ ਪੁੱਤ, ਮੈਨੂੰ ਤਾਂ ਗੁਰਦਾਸਪੁਰ ਦੱਸ ਕੇ ਜਾਂਦੀ ਸੀ ਤੇ ਜਾਂਦੀ ਸੀ ਉਹਨੂੰ ਸਕੂਟਰੀ ਤੇ ਚੜ੍ਹਨਾ ਤੇ ਪਰਸ ਪਾਉਣਾ ਤੇ ਚੱਲ ਮੇਰੇ ਭਾਈ, ਰੋਜ਼ ਹੀ ਨਿਕਲ ਜਾਣਾ।
ਤੇ ਮੈਂ ਜਿੱਥੇ ਮਰਜ਼ੀ ਜਾਵਾਂ, ਤੁਹਾਨੂੰ ਕੀ ਲੱਗੇ ਭਲਾ ਇਹਦੇ ਵਿੱਚ? ਗੱਲ ਮੈਂ ਉਹਦੇ ਨਾਲ ਕਰਨ ਡਈ ਆ ਨਾ।
ਜਾ, ਤੈਨੂੰ ਆਵਾਜ਼ ਮਾਰੀ ਆ?
ਨਹੀਂ ਤਾਂ ਤੁਸੀਂ ਕੋਈ ਨੂੰ ਇੱਥੇ ਭਾਲਿਆ, ਤੁਸੀਂ ਸਿੱਧਾ ਕਹਿੰਦੇ ਵੀ ਤੂੰ ਉਧਰ ਜਾ, ਆਪਣੀ ਭੈਣ ਵੱਲ ਜਾ।
ਮੈਂ ਭਾਲਿਆ? ਕਿਉਂ ਮੈਂ ਕਹਾਂ ਭੈਣ ਵੱਲ ਜਾ?
ਹੁਣ ਤੁਹਾਡਾ ਰਿਸ਼ਤੇਦਾਰ ਆਵੇ ਹਾਂ ਤੇ ਮੇਰੇ ਵੱਲ ਜਾਵੇ ਹਾਂ ਫੇਰ।
ਤੇ ਜੇ ਮੈਂ ਏਦਾਂ ਦਾ ਕੰਮ ਕਰੂੰ ਨਾ ਤੇ ਮੇਰਾ ਰਿਸ਼ਤੇਦਾਰ ਵੀ ਤੇਰੇ ਵੱਲ ਹੀ ਆਊਗਾ।
ਤੁਹਾਡਾ ਫਰਜ਼ ਬਣਦਾ ਵੀ ਜਦੋਂ ਇੱਧਰ ਆਇਆ ਤੇ ਤੁਸੀਂ ਉਧਰ ਘਲਾਉਂਦੇ ਵੀ ਆਪਣੀ ਭੈਣ ਵੱਲ ਜਾ।
ਨਹੀਂ ਬਣਦਾ।
ਬਣਦਾ ਨਹੀਂ ਫਰਜ਼ ਇੱਥੇ?
ਨਹੀਂ ਹਟਣਾ। ਜਦੋਂ ਤੈਨੂੰ ਮੈਂ ਵੱਖਰੀ ਕਰਤਾ ਨਾ, ਐਸ ਘਰ 'ਚ ਕੋਈ ਥਾਂ ਨਹੀਂ। ਉੱਠ ਤਾਂ ਤੇ ਚੱਲ।
ਚੱਲ ਵੇ ਤੂੰ ਵੀ।
ਮਾਂ ਲਾਗੇ ਜਾ ਕੇ ਬਹਿ ਜਾ।
ਮੇਰਾ ਵੀ ਘਰ ਵਾ, ਮੈਂ ਤੁਹਾਡੇ ਕੋਲ ਕੁਛ ਲੈ ਨਹੀਂ ਲਿਆ ਜੇ।
ਜਿੰਨਾ ਤੇਰਾ ਹਿੱਸਾ ਬਣਦਾ ਸੀ ਨਾ, ਤੈਨੂੰ ਦੇਤਾ ਵਾ। ਜ਼ਬਾਨ ਬੰਦ ਕਰ ਲੈ।
ਮਾਸੀ ਉੱਥੇ ਵੀ ਜਾ ਕੇ ਨਾ ਇਹੋ ਤਮਾਸ਼ਾ ਲਾਉਂਦੀ ਐ।
ਉਹ ਤੇ ਮੈਨੂੰ ਦਿਖਣ ਹੀ ਡਿਆ ਵਾ, ਇੱਥੇ ਨਹੀਂ ਬੋਲਣੋਂ ਹਟਣ ਡਈ। ਚੱਲ ਚਾਹ ਤੇ ਪੀ ਤੂੰ ਘੁੱਟ।
ਤਾਂ ਮੈਂ ਜਾਣ ਦੋ ਤੁਸੀਂ, ਮੈਂ ਚਾਹ ਪੀਣੀ ਨਹੀਂ।
ਲੈ ਦੱਸ, ਇਹਦਾ ਡਰ ਪਿਆ ਵਾ? ਜੇ ਤੂੰ ਚਲ ਜਾਨੋ ਨਾ, ਬਾਅਦ ਵਿੱਚ ਵੀ ਇਹੋ ਮੇਲਾ ਲਾਉਣਾ ਸੀ ਵੀ ਲਵਲੀ ਤੁਹਾਡੇ ਵੱਲ ਕੀ ਕਰਨ ਆਇਆ ਵਾ। ਤੇ ਮੈਨੂੰ ਤੇ ਇਹਦੇ ਕੋਲ ਡਰ ਮਾਸਾ ਨਹੀਂ ਲੱਗਦਾ ਹੁਣ, ਬਥੇਰਾ ਚਿਰ ਡਰ ਕੇ ਮੈਂ ਵੇਖ ਲਿਆ ਵਾ।
ਉਹ ਬਾਕੀ ਇਹ ਅਸੀਂ ਘਰ ਤੇ ਨਹੀਂ ਗਾ ਵਾੜਨੀਆਂ ਹੁਣ, ਜੋ ਮਰਜ਼ੀ ਹੁੰਦਾ ਰਹੇ।
ਅਜੇ ਵੀ ਤੁਸੀਂ ਘਰ ਵਾੜਨੀਆਂ ਵਾ? ਤੂੰ ਨੀ ਨਾ ਘਰ ਵਾੜਨੀ ਤੇ ਇੱਥੋਂ ਵੀ ਨਿਕਲਣ ਦੀ ਤਿਆਰੀ ਇਹ ਕਰਨ ਬਸ।
ਜਿੱਥੇ ਮਰਜ਼ੀ ਕੱਢੋ ਇਹਨਾਂ ਨੂੰ।
ਚੱਲ ਘੁੱਟ ਚਾਹ ਤੇ ਬਣਾ ਕੇ ਪੀਵਾਂ, ਇੱਥੇ ਤੇ ਇਹੋ ਕੁਝ ਰਹਿਣਾ ਵਾ।
ਤੂੰ ਬਣਾ ਕੇ ਪੀ ਲਾ ਹਾਂ ਚਾਹ ਇੱਥੇ, ਤੇ ਉਧਰ ਕੀ ਬਣ ਡਿਆ ਵਾ?
ਬਣਦਾ ਰਹੇ ਜੋ ਬਣਦਾ ਵਾ।
ਤੇ ਬਣਨਾ ਕੀ, ਉਹਨੇ ਵੇਖ ਲਾ ਧੱਕੇ ਮਾਰ ਕੇ ਕੱਢਿਆ। ਤੈਨੂੰ ਮੈਂ ਕਿਹਾ ਸੀ ਨਾ ਮੰਮੀ ਵੀ ਉੱਥੇ ਹੀ ਚੱਲ ਜਾਈਏ, ਪਰ ਤੂੰ ਕਿਹੜੀ ਮੇਰੀ ਮੰਨੀ ਸੀਗੀ ਇੱਕ ਵੀ।
ਕਿਹਨੂੰ ਵੱਜੇ ਧੱਕੇ?
ਧੱਕੇ ਕਿੰਨੇ ਮਾਰਨੇ ਸੀ? ਸੱਸ ਮੇਰੀ ਨੇ ਮਾਰ ਕੇ ਕੱਢਿਆ ਸੀ ਮੈਨੂੰ, ਆਂਦੀ ਤੇਰਾ ਇੱਧਰ ਹੈ ਹੀ ਕੱਖ ਨਹੀਂ ਹੈ।
ਤੇ ਜਦੋਂ ਤੂੰ ਸਿਰ ਤੇ ਚੜਾ ਲਈ ਪਹਿਲਾਂ, ਤੇ ਫਿਰ ਹੁਣ ਉਹਨੇ ਮਾਰਨੇ ਸੀ ਤੈਨੂੰ।
ਤੇ ਸਿਰ ਤੇ ਮੈਂ ਬਥੇਰਾ ਇਹਨੂੰ ਸੰਨ ਕੇ ਰੱਖਿਆ ਸੀਗਾ, ਪਰ ਉਹ ਜਿਹੜਾ ਆਇਆ ਵਾ ਨਾ, ਉਹਦੇ ਕਰਕੇ ਸਭ ਕੁਝ ਹੋਇਆ ਈ ਓ।
ਉਹਨਾਂ ਦੀਆਂ ਬੇੜੀਆਂ 'ਚ ਤੇ ਵੱਟੇ ਪੈਣ ਡਏ ਨੇ।
ਉੱਥੇ ਵੀ ਨਹੀਂ ਉਹਨੇ ਤੈਨੂੰ ਟਿਕਣ ਦਿੱਤਾ ਤੇ ਹੁਣ ਇੱਥੇ ਮਗਰ ਆ ਗਿਆ ਵਾ ਵੇਖਣ ਭਲਾ ਵੀ ਮੈਂ ਵੇਖ ਕੇ ਆਵਾਂ।
ਤੇ ਵੇਖ ਲੈ, ਜਿੱਥੇ ਮਰਜ਼ੀ ਵੇਖ ਲੈ ਤੂੰ ਮੇਰਾ
ਤੁਸੀਂ ਪੈਲੀ ਵੇਚਤੀ, ਤੁਸੀਂ ਪੈਲੀ ਵੇਚਤੀ। ਮੈਂ ਦੱਸ ਅਸੀਂ ਆਪਣੀ ਵੇਚ ਆਏ ਪੈਲੀ, ਅਸੀਂ ਕਿਸੇ ਦੀ ਵੇਚ ਆਏ?
ਮੇਰੇ ਪੈਸੇ ਦੇ ਮੈਨੂੰ, ਆ ਤੇ ਮੈਨੂੰ ਵੰਡ ਕੇ ਦੇ ਦੇ। ਮੈਂ ਜਿੱਥੇ ਮਰਜ਼ੀ ਬਹਿ ਕੇ ਰੋਟੀ ਖਾ ਲਾਂ, ਨਾ ਮੈਂ ਤੁਹਾਡੇ ਤੇਰੇ ਤੇ ਰਹਿਣਾ ਤੇ ਨਾ ਮੈਂ ਇਹਨਾਂ ਦੇ ਵਿੱਚ ਹੀ ਰਹਿਣਾ ਵਾ ਜਾ ਕੇ।
ਮਾਤਾ, ਹੱਦ ਹੋ ਗਈ ਆ ਤੇਰੇ ਵਾਲੀ। ਤੈਨੂੰ ਮੇਰਾ ਮਾਸਾ ਨਹੀਂ ਤੇ ਤੈਨੂੰ ਪੈਸਿਆਂ ਦੀ ਪਈ ਆ ਬਸ।
ਕਿਸੇ ਦਾ ਵੀ ਨੀਗਾ ਰਹਿ ਗਿਆ ਹੁਣ।
ਵੀ ਪੈਸੇ ਦੇ ਦੇ ਮੈਨੂੰ ਛੇਤੀ ਨਾਲ, ਪੈਸੇ ਦੇ ਦੇ, ਬਸ ਇੱਕੋ ਗੱਲ ਹੀ ਕਰੀ ਜਾਨੀ ਆ।
ਤੇ ਕਰਨੀ ਨਹੀਂ ਮੈਂ?
ਇਹ ਨਹੀਂ ਵੀ ਚੱਲ ਉਧਰ ਇੰਨਾ ਰੌਲਾ ਪੈਣ ਡਿਆ ਤੇ ਮੈਂ ਵੇਖਾਂ ਜਾ ਕੇ ਵੀ ਕੀ ਬਣ ਡਿਆ ਉਧਰ, ਤੇ ਇੱਥੇ ਚਾਵਾਂ ਬਣਾ ਬਣਾ ਕੇ।